ਪੰਜਾਬ ਸਰਕਾਰ ਨੇ ਪਾਣੀ ਰੋਕਥਾਮ ਅਤੇ ਪ੍ਰਦੂਸ਼ਣ ਕੰਟਰੋਲ ਐਕਟ ਉੱਨੀ ਸੌ ਚੁਹੱਤਰ ਵਿੱਚ ਤਬਦੀਲੀ ਕਰਕੇ ਕੈਦ ਦੀ ਸਜ਼ਾ ਰੱਦ ਕਰ ਦਿੱਤੀ। ਹੁਣ ਫੈਕਟਰੀ ਮਾਲਕ ਸਿਰਫ ਮਾਮੂਲੀ ਜੁਰਮਾਨਾ ਦੇ ਕੇ ਬਚ ਸਕਦੇ ਹਨ। ਹੁਣ ਉਹ ਫੈਕਟਰੀਆਂ ਦਾ ਪ੍ਰਦੂਸ਼ਿਤ ਅਤੇ ਜ਼ਹਿਰੀਲਾ ਪਾਣੀ ਪੰਜਾਬ ਦੀਆਂ ਨਦੀਆਂ, ਨਾਲਿਆਂ, ਨਹਿਰਾਂ ਵਿੱਚ ਬਿਨਾਂ ਕਿਸੇ ਡਰ ਦੇ ਸੁੱਟ ਰਹੇ ਹਨ। ਨਾ ਕੋਈ ਸਖਤ ਸਜ਼ਾ, ਨਾ ਕੋਈ ਰੋਕ ਟੋਕ। ਪੰਜਾਬ ਜਿਹਨੂੰ ਕਿ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਹੁਣ ਇਹਨਾਂ ਪੰਜ ਦਰਿਆਵਾਂ ਨੂੰ ਕੋਈ ਵੀ ਰੱਜ ਕੇ ਗੰਦਲਾ ਕਰ ਸਕਦਾ ਹੈ। ਇਹਨਾਂ ਦਰਿਆਵਾਂ ਨੂੰ ਗੰਦਾ ਮੈਲਾ ਕਰਨ ਵਿੱਚ ਕਿਸੇ ਦੇ ਉੱਪਰ ਵੀ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਵੇਗੀ।
ਇਹ ਆਪਾਂ ਖੜ੍ਹੇ ਹਾਂ ਜੀ ਸਤਲੁਜ, ਤੇ ਜਿਹੜਾ ਉਹ ਇੱਧਰ ਆ ਗਿਆ, ਉਹ ਆ ਗਿਆ ਬੁੱਢਾ ਨਾਲਾ। ਜਿਹੜੇ ਬੁੱਢੇ ਨਾਲੇ 'ਚ ਪੂਰੇ ਲੁਧਿਆਣੇ ਦਾ ਗੰਦ, ਸੀਵਰੇਜ, ਪੂਰੇ ਫੈਕਟਰੀਆਂ ਦਾ ਜਿਹੜੇ ਕੈਮੀਕਲ ਹੁੰਦੇ ਨੇ, ਉਹ ਸਾਰੇ ਉਹ 'ਚ ਡਿੱਗ ਜਾਂਦੇ ਨੇ ਅਤੇ ਉਹ ਇੱਥੇ ਆ ਕੇ ਸਤਲੁਜ ਦਰਿਆ 'ਚ ਮਿਲਦੇ ਨੇ। ਜਿਹੜਾ ਸਾਫ਼ ਪਾਣੀ ਇੱਧਰੋਂ ਆਉਂਦਾ, ਉਹਨੂੰ ਇੱਥੇ ਮਿਕਸ ਹੋ ਕੇ ਉਹ ਬਿਲਕੁਲ ਕਾਲਾ ਹੋ ਜਾਂਦਾ। ਤੁਸੀਂ ਅੱਗੇ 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 ਜਾਓਗੇ, ਆਹ ਸਾਰੇ ਪਿੰਡ ਨੇ ਜਿਹੜੇ ਆਲੇ ਦੁਆਲੇ ਦੋਵੇਂ ਪਾਸੇ ਬ ਵਸੇ ਹੋਏ, ਇੱਥੇ ਕੈਂਸਰ ਦੇ ਅਤੇ ਹੋਰ ਗੰਭੀਰ ਬਿਮਾਰੀਆਂ ਦੇ ਬਹੁਤ ਸਾਰੇ ਮਰੀਜ਼ ਨੇ।
ਇਸ ਦਾ ਨਤੀਜਾ ਇਹ ਹੈ ਕਿ ਪੰਜਾਬ ਦੇ ਕੁਝ ਪਿੰਡ ਜਿਵੇਂ ਕਿ ਭੂੰਦੜੀ, ਅਖਾੜਾ ਤੇ ਮੁਸ਼ਕਾਬਾਦ ਵਰਗੇ ਪਿੰਡਾਂ ਵਿੱਚ ਇਸ ਬਿਮਾਰੀ ਦਾ ਇੰਨਾ ਕੁ ਪ੍ਰਭਾਵ ਹੈ ਕਿ ਹੁਣ ਉੱਥੇ ਹਰ ਦੂਸਰੇ ਘਰ ਦੇ ਵਿੱਚ ਇੱਕ ਕੈਂਸਰ ਮਰੀਜ਼ ਹੈ। ਇਸ ਮਸਲੇ ਤੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਡੀ ਡਾਕੂਮੈਂਟਰੀ ਦ ਜੈਨੋਸਾਈਡ ਵੇਖ ਸਕਦੇ ਹੋ। ਇਹ documentary YouTube channel Vanguard Motion Productions ਤੇ ਅਵੇਲੇਬਲ ਹੈ।